ਜੁਰਤ ਤੱਕ ਚੈਲੰਜ ਕਰਕੇ ਆ ਜਾਓ ਵੀ ਆਓ ਵੀ ਇੱਕ ਬੰਨੇ 150 ਸਾਡਾ ਸਿੱਖ ਪੰਜਾਬੀ ਪਰਿਵਾਰ ਆ ਜਾਓ ਇੱਥੋਂ ਸ਼ਸਤਰ ਲੈ ਕੇ, ਬੋਲ ਤੁਸੀਂ ਆ ਜਾਓ, ਫਿਰ ਦੇਖ ਲਾਂਗੇ। ਤੇ ਸਾਡੇ ਵਾਲੇ ਨਾਲੇ ਤਾਂ ਪੈਸਾ ਖਰਚਦੇ ਆ ਜੇਬ ਚੋਂ, ਨਾਲੇ ਛਿੱਤਰ ਖਾ ਕੇ ਆਉਂਦੇ ਆ। ਇਹ ਨਹੀਂ ਕਰਦੇ ਵੀ ਅਸੀਂ ਬਾਈਕਾਟ ਕਰ ਦਈਏ ਫੜ ਕੇ। ਹਿਮਾਚਲ ਦਾ ਬਾਈਕਾਟ ਕਰ ਦਿਓ ਟੂਰਿਸਟ ਹੱਬ ਦਾ। ਆ ਸਪੈਨਿਸ਼ ਜੋੜਾ ਪੰਜਾਬੀ ਜਿਹੜਾ ਵੀਰ ਬਾਹਰੋਂ ਘੁੰਮਣ ਆਇਆ ਸੀ, ਇੰਨਾ ਕੁੱਟਿਆ ਉਹਨੂੰ, ਲੁੱਟਿਆ, ਉਹ ਨਾਲ ਲੁੱਟਮਾਰ ਕੀਤੀ, ਕੁੱਟ ਕੀਤੀ ਤੇ ਉਲਟਾ ਉਹ ਕੋਮਾ ਦੇ ਵਿੱਚ ਰਿਹਾ ਵੀਰ। ਚੂੜੀਆਂ ਤਾਂ ਪਾ ਕੇ ਨਹੀਂ ਬੈਠੇ, ਅਸੀਂ ਵੀ ਫਿਰ ਸਿੱਧੇ ਹੋ ਜਾਵਾਂਗੇ ਵੀ ਲਓ ਭਾਈ, ਅਸੀਂ ਇੱਥੇ ਹਿਮਾਚਲ ਵਾਲਿਆਂ ਨੂੰ ਕੰਮ ਨਹੀਂ ਕਰਨ ਦਿੰਦੇ। ਪਰ ਅਸੀਂ ਤਾਂ ਆਪ ਨਾਲ ਛਿੱਤਰ ਖਾਈ ਜਾਂਦੇ ਆ। ਇਹ ਸੋਚਦੇ ਸਾਨੂੰ ਕਿਹੜਾ ਵੱਜੀਆਂ, ਵੱਜੀਆਂ ਦੂਜਿਆਂ ਨੂੰ ਆ, ਪਰ ਇਹ ਸਮਾਂ ਤੁਹਾਡੇ ਕਿਸੇ ਤੇ ਵੀ ਆ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿਮਾਚਲ ਪ੍ਰਦੇਸ਼ ਦੇ ਵਿੱਚ ਜਿੰਨੇ ਵੀ ਸਾਡੇ ਪੰਜਾਬੀ ਭਾਈਚਾਰੇ ਦੇ ਲੋਕ ਸਿੱਖ ਜਾਂਦੇ ਨੇ ਘੁੰਮਣ ਫਿਰਨ ਦੇ ਵਾਸਤੇ, ਇੱਕ ਤਾਂ ਆਪਣੀ ਆਰਥਿਕ ਲੁੱਟ ਕਰਾਉਂਦੇ ਆ ਉੱਥੇ ਜਾ ਕੇ, ਤੇ ਇੱਕ ਆਪਣੀ ਇੱਜ਼ਤ ਦੀ ਲੁੱਟ ਕਰਾਉਂਦੇ ਆ। ਜਦੋਂ ਜੀ ਕਰਦਾ ਅਗਲੇ ਦਾ ਫੜ ਕੇ ਛਿੱਤਰ ਫੇਰਦੇ ਆ ਰੀਝ ਦੇ ਨਾਲ। ਆ ਸਪੈਨਿਸ਼ ਜੋੜਾ ਪੰਜਾਬੀ ਜਿਹੜਾ ਵੀਰ ਬਾਹਰੋਂ ਘੁੰਮਣ ਆਇਆ ਸੀ, ਇੰਨਾ ਕੁੱਟਿਆ ਉਹਨੂੰ, ਲੁੱਟਿਆ, ਉਹ ਨਾਲ ਲੁੱਟਮਾਰ ਕੀਤੀ, ਕੁੱਟ ਕੀਤੀ ਤੇ ਉਲਟਾ ਉਹ ਕੋਮਾ ਦੇ ਵਿੱਚ ਰਿਹਾ ਵੀਰ, ਹਸਪੀਟਲ ਦੇ ਵਿੱਚ ਜੇਰੇ ਇਲਾਜ ਆ। ਇਹ ਇੱਕ ਇੰਸੀਡੈਂਸ ਨਹੀਂ ਹੈਗਾ। ਜਿਹੜੇ ਟੈਕਸੀਆਂ ਚਲਾਉਂਦੇ ਨੇ ਪੰਜਾਬੀ ਸਾਡੇ, ਉੱਥੇ ਜਾਂਦੇ ਨੇ ਸਵਾਰੀਆਂ ਲੈ ਕੇ, ਇਕਨੋਮੀ ਦੇ ਵਿੱਚ ਇੰਨਾ ਵੱਡਾ ਯੋਗਦਾਨ ਪਾਉਂਦੇ, ਉਹਨਾਂ ਦੇ ਨਾਲ ਬਦਸਲੂਕੀ ਤੇ ਕੁੱਟਮਾਰ ਕੀਤੀ ਜਾ ਰਹੀ ਆ। ਇਹ ਪਹਿਲੀ ਵਾਰੀ ਨਹੀਂ ਹੋਇਆ, ਇਹ ਹਰ ਸਾਲ ਇਹ ਹੁੰਦਾ। ਤੇ ਸਾਡੇ ਵਾਲੇ ਨਾਲੇ ਤਾਂ ਪੈਸਾ ਖਰਚਦੇ ਆ ਜੇਬ ਚੋਂ, ਨਾਲੇ ਛਿੱਤਰ ਖਾ ਕੇ ਆਉਂਦੇ ਆ। ਇਹ ਨਹੀਂ ਕਰਦੇ ਵੀ ਅਸੀਂ ਬਾਈਕਾਟ ਕਰ ਦਈਏ ਫੜ ਕੇ। ਹਿਮਾਚਲ ਦਾ ਬਾਈਕਾਟ ਕਰ ਦਿਓ ਟੂਰਿਸਟ ਹੱਬ ਦਾ, ਦੇਖਿਓ ਕਿਸ ਤਰ੍ਹਾਂ ਬਾਹਾਂ ਖੜੀਆਂ ਕਰਦੇ ਤੁਹਾਡੇ ਅਗਾੜੀ ਸਰਕਾਰਾਂ ਜਿਹੜੀਆਂ ਨੇ, ਉਹ ਕਿੱਦਾਂ ਗੋਡੇ ਪਰਨੇ ਹੁੰਦੀਆਂ ਨੇ। ਪਰ ਅਸੀਂ ਤਾਂ ਆਪ ਨਾਲ ਛਿੱਤਰ ਖਾਈ ਜਾਂਦੇ ਆ। ਇਹ ਸੋਚਦੇ ਸਾਨੂੰ ਕਿਹੜਾ ਵੱਜੀਆਂ, ਵੱਜੀਆਂ ਦੂਜਿਆਂ ਨੂੰ ਆ, ਪਰ ਇਹ ਸਮਾਂ ਤੁਹਾਡੇ ਕਿਸੇ ਤੇ ਵੀ ਆ ਜਾਣਾ। ਜਿਹੜਾ ਵੀ ਜਾਂਦੇ ਹੋ ਤੁਸੀਂ ਕਿਸੇ ਦੇ ਛਿੱਤਰ ਮਾਰਦੇ ਅਗਲੇ ਗਿੱਝੇ ਗਿੱਝੇ। ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਵੀ ਅਸੀਂ ਛਿੱਤਰ ਆਪ ਨਾ ਖਾਈਏ, ਇਹਨਾਂ ਦਾ ਬਾਈਕਾਟ ਕਰੀਏ ਟੂਰਿਸਟ ਹੱਬ ਦਾ, ਇਹਨਾਂ ਨੂੰ ਆਪਣੇ ਆਪ ਅਕਲ ਆ ਜਾਣੀ। ਦੂਜੀ ਗੱਲ, ਜਿਹੜੇ ਆ ਹਿਮਾਚਲੀ ਲੋਕ ਜਿਹੜੇ ਸ਼ਰਾਰਤੀ ਨੇ, ਸਾਰੇ ਨਹੀਂ ਸ਼ਰਾਰਤੀ ਨੇ, ਜਿਹੜੇ ਇਹੋ ਜਿਹੀਆਂ ਕਰਤੂਤਾਂ ਕਰ ਰਹੇ, ਬੰਦੇ ਦੇ ਪੁੱਤ ਬਣੋ। ਤੁਹਾਡੇ ਕਰਕੇ ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਨੇ, ਕਿਰਤ ਕਰਦੇ ਨੇ, ਇੱਥੇ ਆਪਣੇ ਕਾਰੋਬਾਰ ਕਰਦੇ ਨੇ, ਉਹਨਾਂ ਨੂੰ ਜੇ ਮੁਸ਼ਕਲ ਆ ਗਈ ਫੇਰ? ਵੈਸੇ ਤੇ ਸਿੱਖ ਕਦੇ ਵੀ ਕਿਸੇ ਦਾ ਮਾੜਾ ਨਹੀਂ ਚਾਹੁੰਦਾ, ਪੰਜਾਬੀ ਕਦੇ ਵੀ ਕਿਸੇ ਨਾਲ ਧੱਕਾ ਨਹੀਂ ਕਰਦਾ, ਹਮੇਸ਼ਾ ਸਰਬੱਤ ਦੇ ਭਲੇ ਦੀ ਗੱਲ ਕਰਦਾ। ਪਰ ਆਖਰ ਜਨ ਸ਼ਕਤੀ ਹੈ ਨਾ, ਜੇ ਇਹ ਵੀ ਉੱਠ ਕੇ ਤੇ ਇਹਨਾਂ ਦਾ ਵਿਰੋਧ ਕਰਨ ਲੱਗ ਪੈਣ, ਆਖਣ ਵੀ ਤੁਹਾਨੂੰ ਅਸੀਂ ਕੰਮ ਨਹੀਂ ਕਰਨ ਦੇਣਾ, ਅਸੀਂ ਇੱਥੇ ਰਹਿਣ ਨਹੀਂ ਦੇਣਾ, ਫੇਰ ਤੁਸੀਂ ਕਰੋਗੇ? ਲੱਤ ਮਾਰੋ ਰੋਟੀ ਇਹਨਾਂ ਦੀ ਵਿੱਚ ਗਰੀਬਾਂ ਦੀ ਚ। ਸੋ ਇਹ ਤਾਂ ਰੋਟੀ ਕਮਾ ਰਹੇ ਨੇ ਆਪਣੀ। ਇੱਥੇ ਸਾਡੇ ਨਾਲ ਤਾਂ ਵਿਤਕਰੇ ਹੈਗੇ, ਸਾਨੂੰ ਤਾਂ ਪਤਾ ਹੀ ਆ। ਜਿਹੜਾ ਮਰਜ਼ੀ ਆਉਂਦਾ ਕਿਸੇ ਸਟੇਟ ਚੋਂ, ਸਾਡੇ ਤੇ ਜ਼ਮੀਨ ਲਵੇ, ਘਰ ਬਣਾਵੇ, ਜੋ ਮਰਜ਼ੀ ਕਰੇ, ਹੋ ਜਾਂਦਾ। ਅਸੀਂ ਮਰਲਾ ਥਾਂ ਨਹੀਂ ਬਾਹਰ ਜਾ ਕੇ ਲੈ ਸਕਦੇ, ਪਰ ਅਸੀਂ ਫਿਰ ਵੀ ਅਗਲੇ ਮੋਸਟ welcome ਕਰਦੇ ਹਾਂ, ਚਲ ਕੋਈ ਗੱਲ ਨਹੀਂ, ਉਹ ਕਿਰਤ ਕਰਦੇ ਨੇ ਆਪਣੀ ਕਰੀ ਜਾਣ। ਪਰ ਜਿਹੜੇ ਲੋਕ ਇੱਦਾਂ ਦੀਆਂ ਕਰਤੂਤਾਂ ਕਰ ਰਹੇ ਨੇ, ਬੰਦੇ ਦੇ ਪੁੱਤ ਬਣੋ, ਕਿਉਂਕਿ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ। ਸੋ ਅਸੀਂ ਨਹੀਂ ਚਾਹੁੰਦੇ ਕਿਸੇ ਤਰ੍ਹਾਂ ਦਾ ਵਾਇਲੈਂਸ। ਅਸੀਂ ਬਿਲਕੁਲ ਗੁਰੂ ਸਾਹਿਬ ਦੇ ਹੁਕਮ ਦੇ ਉੱਤੇ, ਫਲਸਫੇ ਤੇ ਚੱਲਣ ਵਾਲੇ, ਸਰਬੱਤ ਦੇ ਭਲੇ ਦੀ ਕਰਨ ਵਾਲੀ ਗੱਲ ਆ। ਪਰ ਜੇ ਸਾਨੂੰ ਪ੍ਰਵੋਕ ਕੀਤਾ ਜਾਊਗਾ ਬਾਰ-ਬਾਰ, ਫਿਰ ਸਾਨੂੰ ਵੀ ਜੀ ਸਾਡਾ ਵੀ ਚੂੜੀਆਂ ਤਾਂ ਪਾ ਕੇ ਨਹੀਂ ਬੈਠੇ, ਅਸੀਂ ਵੀ ਫਿਰ ਸਿੱਧੇ ਹੋ ਜਾਵਾਂਗੇ ਵੀ ਲਓ ਭਾਈ, ਅਸੀਂ ਇੱਥੇ ਹਿਮਾਚਲ ਵਾਲਿਆਂ ਨੂੰ ਕੰਮ ਨਹੀਂ ਕਰਨ ਦਿੰਦੇ, ਅਸੀਂ ਇੱਥੇ ਇਹਨਾਂ ਨੂੰ ਨਹੀਂ ਘੁੰਮਣ ਫਿਰ ਆਉਣ ਦਿੰਦੇ। ਫਿਰ ਇਹ ਅਸੀਂ ਨਹੀਂ ਕਰਨਾ, ਨਾ ਸਾਡੇ ਕੋਲ ਮਾਰੇ ਕਰਾਉਣ ਇੱਦਾਂ ਦਾ। ਪਰ ਬੰਦੇ ਦੇ ਪੁੱਤ ਬਣੋ ਤੁਸੀਂ ਜਿਹੜੇ ਵੀ ਹੈਗੇ ਹੋ। ਜੇ ਇਦਾਂ ਇੰਨੀ ਜੁਰਤ ਤੁਹਾਡੇ 'ਚ ਹੈਗੀ, ਫਿਰ ਕੱਲੇ ਕੱਲੇ ਦੇ ਗਲ ਕਿਉਂ ਪੈਂਦੇ ਹੋ ਉੱਥੇ? ਕੋਈ ਕਿਸੇ ਕੋਈ ਕੁੜੀ ਦੇ ਗਲ ਪੈਂਦੇ ਹੋ, ਕਦੇ ਕਿਸੇ ਬੰਦੇ ਦੇ ਪੈਂਦੇ ਹੋ। ਜੁਰਤ ਤਾਂ ਚੈਲੰਜ ਕਰਕੇ ਆ ਜਾਓ ਵੀ ਆਓ ਵੀ ਇੱਕ ਬੰਨੇ 150 ਸਾਡਾ ਸਿੱਖ ਪੰਜਾਬੀ ਪਰਿਵਾਰ ਆ ਜਾਓ ਇੱਥੋਂ ਸ਼ਸਤਰ ਲੈ ਕੇ, ਬੋਲ ਤੁਸੀਂ ਆ ਜਾਓ, ਫਿਰ ਦੇਖ ਲਾਂਗੇ ਵੀ ਕਿੰਨਾ ਕੁ ਜ਼ੋਰ ਹੈ ਤੁਹਾਡੀਆਂ ਬਾਹਾਂ ਦੇ ਵਿੱਚ। ਇਸ ਕਰਕੇ ਇਹ ਕਰਤੂਤਾਂ ਨਾ ਕਰੋ, ਇਹ ਜਾਣ ਬੁੱਝ ਕੇ ਕੀਤੀਆਂ ਜਾਂਦੀਆਂ ਸ਼ਰਾਰਤਾਂ ਨੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੇ ਵਾਸਤੇ। ਤੇ ਸਾਡੇ ਤੇ ਲੈਵਲ ਤਾਂ ਮੁੜ ਕੇ ਉਸੇ ਵੇਲੇ ਅੱਤਵਾਦੀ ਵੱਖਵਾਦੀ ਲੱਗ ਜਾਣਾ ਜੇ ਅਸੀਂ ਕਿਸੇ ਦੇ ਇੱਕ ਦੇ ਵੀ ਕੰਨ ਤੇ ਚਪੇੜ ਮਾਰਤੀ। ਹੁਣ ਸਰਕਾਰਾਂ ਤੇ ਪ੍ਰਸ਼ਾਸਨ ਕਿੱਥੇ ਸੁੱਤਾ? ਹੁਣ ਉਹਨਾਂ ਨੂੰ ਅਕਲ ਹੈ ਨਹੀਂ ਕਿ ਜਿਹੜਾ ਵਾ ਉਹ ਇੰਨਾ ਕੁਝ ਹੋ ਰਿਹਾ ਵਾ, ਸਰਕਾਰਾਂ ਸੁੱਤੀਆਂ ਨੇ? ਇਸ ਪਤਾ ਨਾ ਸਰਕਾਰਾਂ ਨੂੰ ਪਤਾ ਲੱਗਦਾ, ਸਭ ਪਤਾ ਲੱਗਦਾ, ਪਰ ਕਿਸੇ ਨੇ ਗੱਲ ਨਹੀਂ ਕਰਨੀ ਪੰਥ ਦੇ ਪੰਜਾਬ ਦੀ। ਇਸ ਕਰਕੇ ਪੰਜਾਬੀਓ ਸੁਚੇਤ ਹੋਵੋ, ਆਪਣੀ ਲੁੱਟ ਨਾ ਕਰਾਵੋ, ਨਾ ਕੁੱਟ ਖਾਓ। ਜੇ ਨਹੀਂ ਇਹ ਲੋਕ ਹਟਦੇ ਤੇ ਬਾਈਕਾਟ ਕਰ ਦਿਓ ਹਿਮਾਚਲ ਦਾ, ਲੋੜ ਨਹੀਂ ਹੈਗੀ ਕੁੱਟ ਖਾਣ ਦੀ। ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.